ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵਿਸ਼ੇ ਤੇ ਵੀਡੀਓ ਬਣਾਉਣ ਲੱਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਇਹਦੇ ਵਿਚਾਰਾਂ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਅਸੀਂ ਜੋ ਬੋਲਦੇ ਹਾਂ ਤੇ ਤੁਹਾਡੇ ਤੋਂ ਉਹਨਾਂ ਵਿਚਾਰ ਲੈਣੇ ਚਾਹੁੰਦੇ ਹਾਂ ਕਿ ਅਸੀਂ ਸਹੀ ਬੋਲਦੇ ਹਾਂ ਕਿ ਗਲਤ ਬੋਲਦੇ ਹਾਂ। ਮੈਂ ਗੱਲ ਕਰਨ ਲੱਗਾ ਵਾਂ ਵਿਕਾਸ ਨੂੰ ਲੈ ਕੇ ਪੰਜਾਬ ਦੇ ਨੂੰ। 2 ਦਿਨ ਤੋਂ ਸੋਸ਼ਲ ਮੀਡੀਆ ਤੇ ਦੇਖਿਆ ਜਾ ਰਿਹਾ ਵਾ ਕਿ ਪਿੰਡਾਂ ਦੀਆਂ ਗਲੀਆਂ ਨੇ ਨਹਿਰਾਂ ਦਾ ਰੂਪ ਧਾਰਿਆ ਵਾ, ਸ਼ਹਿਰਾਂ ਦੇ ਰੋਡਾਂ ਨੇ ਨਹਿਰਾਂ ਦਾ ਰੂਪ ਧਾਰਿਆ ਵਾ, ਚੌਂਕਾਂ ਨੇ ਦਰਿਆਵਾਂ ਛੱਪੜਾਂ ਦਾ ਰੂਪ ਧਾਰਿਆ ਵਾ। ਔਰ ਮੈਂ ਇਹ ਨਹੀਂ ਕਹਿੰਦਾ ਕਿ ਇੱਕ ਸਰਕਾਰ ਦੀ ਨਲਾਇਕੀ ਆ ਕਿ ਜਿਹੜੀ ਮੌਜੂਦਾ ਸਰਕਾਰ ਉਹਦੀ ਨਲਾਇਕੀ ਆ, ਮੈਂ ਕਹਿੰਦਾ ਕਿ ਸਾਰੀਆਂ ਸਰਕਾਰਾਂ ਦੀ ਨਲਾਇਕੀ ਆ। ਔਰ ਇਸ ਨਲਾਇਕੀ ਦਾ ਜਿਹੜਾ ਵਾ ਪੋਲ ਪ੍ਰਮਾਤਮਾ ਨੇ ਖੋਲ੍ਹ ਕੇ ਰੱਖ ਦਿੱਤਾ, ਕਿਉਂਕਿ ਲੋਕਾਂ ਨੇ ਬੋਲਣਾ ਬੰਦ ਕਰ ਦਿੱਤਾ। ਕਿਉਂਕਿ ਅੱਜ ਤੁਸੀਂ ਦੇਖ ਰਹੇ ਜੋ, ਜੋ ਮਰਜ਼ੀ ਹੁੰਦਾ ਜਾਵੇ ਕਿ ਬੰਦਾ ਹਰ ਇੱਕ ਡਰਿਆ ਹੋਇਆ ਵਾ, ਕਿਉਂਕਿ ਪੋਜੀਸ਼ਨ ਹੀ ਸਰਕਾਰਾਂ ਨੇ ਇੱਦਾਂ ਦੀ ਬਣਾ ਦਿੱਤੀ ਆ ਪੰਜਾਬ ਦੀ ਕਿ ਤੁਸੀਂ ਆਪਣੇ ਹੱਕਾਂ ਦੇ ਵਾਸਤੇ ਵੀ ਬੋਲ ਨਹੀਂ ਸਕਦੇ, ਤੁਸੀਂ ਆਪਣੇ ਵਿਕਾਸ ਦੇ ਵਾਸਤੇ ਵੀ ਨਹੀਂ ਬੋਲ ਸਕਦੇ, ਤੁਸੀਂ ਆਪਣੇ ਬੱਚਿਆਂ ਦੇ ਵਾਸਤੇ ਵੀ ਨਹੀਂ ਬੋਲ ਸਕਦੇ, ਤੁਸੀਂ ਆਪਣੇ ਇਲਾਕੇ ਦੇ ਕੰਮਾਂ ਵਾਸਤੇ ਵੀ ਨਹੀਂ ਬੋਲ ਸਕਦੇ। ਕਿਉਂਕਿ ਅੱਜ ਹਾਲਾਤ ਜਿਹੜੇ ਅੱਜ ਤੋਂ ਨਹੀਂ, ਪਿਛਲਿਆਂ ਸਮਿਆਂ ਤੋਂ ਬਣਦੇ ਆ ਰਹੇ ਆ ਕਿ ਲੋਕਾਂ ਨੂੰ ਚੁੱਪ ਕਰਾਉਣ ਲਈ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਵਾ। ਤੇ ਮੈਂ ਇਹ ਗੱਲ ਕਰਨ ਲੱਗਾ ਵਾਂ ਕਿ ਜੇ ਪਿਛਲੀਆਂ ਸਰਕਾਰਾਂ ਤੋਂ ਪੁੱਛਿਆ ਜਾਵੇ ਕਿ ਉਹਨਾਂ ਨੇ 10-10 ਸਾਲ, 15-15 ਸਾਲ, 25-25 ਸਾਲ ਰਾਜ ਕੀਤਾ ਔਰ ਉਹਨਾਂ ਨੇ ਪੰਜਾਬ ਨੂੰ ਵਿਕਾਸ ਪੱਖੋਂ ਕਿਵੇਂ ਅੱਗੇ ਲਿਆਂਦਾ, ਕਿੰਨਾ ਕੁ ਅੱਗੇ ਲਿਆਂਦਾ, ਉਹ ਸਾਰਾ ਆਪਾਂ ਜਿਹੜਾ ਜ਼ਿਕਰ ਕਿਤੇ ਕਿਤੇ ਵੀ ਅਸੀਂ ਖੁੱਲ੍ਹਾ ਚੈਲੰਜ ਕਰਦੇ ਹਾਂ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਕਿ ਆਓ ਅਸੀਂ ਤੁਹਾਡੇ ਨਾਲ ਡਿਬੇਟ ਕਰਨੀ ਚਾਹੁੰਦੇ ਹਾਂ, ਅਸੀਂ ਬੈਠ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ ਕਿ ਸਾਨੂੰ ਤੁਸੀਂ ਜਵਾਬ ਦਿਓ ਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਵਾ, ਉਹਦਾ ਕਾਰਨ ਕੀ ਆ ਤੇ ਉਹਦੇ ਦੋਸ਼ੀ ਕੌਣ ਆ। ਜੇ ਤੁਹਾਨੂੰ ਨਹੀਂ ਪਤਾ ਤੇ ਅਸੀਂ ਤੁਹਾਨੂੰ ਦੱਸਦੇ ਹਾਂ, ਤੁਸੀਂ ਸਾਡੇ ਨਾਲ ਬਹਿ ਕੇ ਡਿਬੇਟ ਕਰੋ ਵੀ ਉਹਦੇ ਕਾਰਨ ਤੇ ਉਹਦੇ ਹਾਲਾਤਾਂ ਦੇ ਦੋਸ਼ੀ ਔਰ ਜ਼ਿੰਮੇਵਾਰ ਕਿਹੜੇ ਲੋਕ ਆ ਔਰ ਇਹ ਹਾਲਾਤ ਬਣਾਏ ਕਿੱਦਾਂ ਗਏ, ਇਹਨਾਂ ਬਣਾਉਣ ਦਾ ਕਾਰਨ ਕੀ ਆ, ਇਹਦੇ ਪਿੱਛੇ ਸਾਰੀ ਫਿਲਮ ਕੀ ਚੱਲ ਰਹੀ ਆ। ਕਿਉਂਕਿ ਦੇਖੋ, ਬੋਲਣਾ ਤਾਂ ਪੈਂਦਾ ਹੀ ਆ। ਜੇ ਅਸੀਂ ਨਹੀਂ ਬੋਲਾਂਗੇ, ਪੰਜਾਬ ਦੇ ਵਸਨੀਕ ਆ, ਪੰਜਾਬ ਦੇ ਵਾਸੀ ਆ, ਪੰਜਾਬ ਦੇ ਜੰਮਪਲ ਆ, ਜੇ ਅਸੀਂ ਨਹੀਂ ਬੋਲਦੇ ਤੇ ਫਿਰ ਬੋਲਣਾ ਕਿਹਨੇ? ਆਪਣਾ ਘਰ ਆ ਪੰਜਾਬ, ਅਸੀਂ ਆਪਣੇ ਘਰ ਵਾਸਤੇ ਬੋਲਣਾ ਸਾਨੂੰ ਚਾਹੀਦਾ ਵਾ। ਔਰ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚ ਅੱਜ ਬਰਸਾਤ ਹੋਈ ਆ, 3-4 ਸਾਲ توں ਬਰਸਾਤ, 3 ਸਾਲਾਂ ਤੋਂ, 4 ਸਾਲਾਂ ਤੋਂ ਬਰਸਾਤ ਦਾ جیہڑا ਮੌਨਸੂਨ جیہڑا سی، اوہ مینہ نہیں سی پیندا۔ لوکاں نوں چیتا بھل گیا سی کہ ساون وی کتے آؤندا وا۔ تے گرو نے کرپا کیتی ہے کہ اوہ کیونکہ ساریاں دا فکر رکھدا وا، کیونکہ اوہنے دھرتی دے وچ جیہڑے جیو آ، اوہناں نوں وی کھواؤنا وا، جیہڑے آکاش دے وچ جیو آ، اوہناں نوں وی کھواؤنا وا، جیہڑے ہوا دے وچ جیو آ، اوہناں نوں وی کھواؤنا وا۔ جتھے پانی دی لوڑ آ، اوہنے قدرت نے اوتھے پانی پہنچاؤنا ہی پہنچاؤنا وا۔ پر اسیں لوکاں نے ایہہ گل سوچ لئی کہ شاید ہن مینہ نہیں پینے، ہن شاید پانی نہیں چلنے، اور اس کر کے اسیں ایہہ دیکھیا کہ چلو شاید ماحول سک پکا رہنا وا۔ 5 سال، ہر اک نے 5 سال لنگھاؤن دی ਕੋਸ਼ਿਸ਼ ਕੀਤੀ۔ جے ایہناں لیڈراں توں پچھاں، پچھلیاں توں پچھاں، ہن والیاں توں پچھاں کہ بھائی تہانوں پتہ سی کہ برسات ہونی آ تے تسیں گٹراں دی، نالیاں دی، سیوریجاں دی اور جیہڑے کھالے سی اوہناں دی صفائی کیوں نہیں کرائی؟ اور فیر دوسرے نمبر تے پچھلیاں ਸਰਕਾਰਾਂ نے وی پچھنا، اسیں پچھنا چاہندے آں اور سماں ملیا تاں اسیں RTIآں پا کے ایہناں لوکاں دیاں جیہڑیاں پول کھول پچھاں گے اور پچھنا فرض وی بندا سانوں، کیونکہ ساڈا جیہڑا ٹیکس آ تاریا ہوندا وا، اوہدے اتے ایہہ راج کردے آ، اوہدے سر تے اسیں ایہناں نوں گڈیاں دیندے آں، ساڈے تیل تے ایہہ گھمدے آ، ایہناں نوں اسیں ووٹاں پا کے منتری بناؤندے آں۔ کیونکہ جنا چر اسیں اپنی ووٹ دا صحیح استعمال کر کے صحیح بندہ نہیں چندے تے صحیح بندہ چن کے اوہدے کول صحیح طریقے نال کم نہیں کراؤندے، اوتھے کتے نہ کتے اسیں وی دوشی پائے جاندے آں۔ پچھیا کرو یار، ڈریا نہ کرو۔ جے ڈرنا وا تے رب توں ڈرو۔ اور جیہڑا بندہ رب توں ڈردا وا، اوہنوں کسے توں ڈرن دی لوڑ نہیں گی، کیونکہ سارا منکھتا، ساری سرشٹی رب دی بنائی ہوئی اے۔ تے ایہہ کر کے میرا کہن توں بھاو سی کہ ساڈیاں ਸਰਕਾਰਾਂ دیاں نالائقیاں کر کے ہی اج لوکاں دا جیہڑا وا باہر نکلنا دوبھر ہویا ہویا وا۔ ہر شہر دی ویڈیو آ رہی آ کہ پانی پانی، ہر پنڈ دی ویڈیو آ رہی آ کہ پانی پانی۔ جدوں ایہہ پانی برسات ہٹ جانی آ، برسات ہٹن توں بعد ایہہ پانی کجھ تھاواں تے رک جاندا ہوندا۔ اوہدے توں بعد فیر سانوں عام لوکاں نوں، غریب لوکاں نوں اس پانی دے وچوں گندگی دے نال بیماریاں دا شکار ہونا پینا، کیونکہ پانی کتے نہ کتے کھلو جانا، کیونکہ نکاسی دا راہ نہیں ہیگا۔ قدرت دے مطابق جنا دھرتی نے پانی پینا، اوہ پی لینا۔ اوہدے توں بعد جیہڑا پانی ساڈے ٹوبھیاں دے وچ ہونا، چاہے ساڈیاں نالیاں دے وچ ہونا، اوہدے وچوں فیر گندا مچھر پیدا ہونا۔ مچھر پین توں بعد فیر اوہ ملیریا بننا۔ ملیریا بنن توں بعد اسیں ہسپتالاں چ جانا۔ ہسپتالاں توں بعد جان توں فیر اک چرچا چلنی کہ ملیریے دے نال فلانے تھاں تے اینیاں موتاں ہو گئیاں، ڈھینگڑے تھاں تے اینیاں موتاں ہو گئیاں۔ اوہناں موتاں دا کارن کون ہونا وا؟ اوہدا کارن ایہہ ہو سکدا کہ ساڈے پرشاسن دی، ساڈیاں ਸਰਕਾਰਾਂ دی، ساڈے ਲੀਡਰਾਂ ਦੀ ਅਣਗਹਿਲੀ ਹੋਣੀ ਆ। ਅਣਗਹਿਲੀ ਇਸ ਕਰਕੇ ਹੋਣੀ ਆ, ਉਸ ਅਣਗਹਿਲੀ ਦਾ ਸ਼ਿਕਾਰ ਗਰੀਬ ਬੰਦੇ ਨੇ ਹੋ ਜਾਣਾ, ਕਿਉਂਕਿ ਲੀਡਰ ਤਾਂ ਏਸੀ ਲਾ ਕੇ ਬੈਠਾ ਹੋਣਾ ਵਾ, ਲੀਡਰ ਨੇ ਤਾਂ ਆਲ ਆਊਟ ਲਾ ਲੈਣਾ, ਔਰ ਗਰੀਬ ਨੇ, ਜਿਹਨੇ ਝੁੱਗੀ ਝੌਂਪੜੀ ਵਾਲੇ ਨੇ, ਉਹਨੇ ਕਿੱਥੋਂ ਮੱਛਰ ਤੋਂ ਬਚ ਜਾਣਾ? ਇਸ ਕਰਕੇ ਅਸੀਂ ਹਰ ਬੰਨੇ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹਾਂ, ਐਜੂਕੇਸ਼ਨ ਨਾਲ ਵੀ ਖਿਲਵਾੜ ਕਰ ਰਹੇ ਹਾਂ, ਵਿਕਾਸ ਨਾਲ ਵੀ ਖਿਲਵਾੜ ਕਰ ਰਹੇ ਹਾਂ। ਮੈਂ ਪਿਛਲੇ ਦਿਨੀਂ ਇੱਕ ਪੁਲ ਦਾ ਮੁੱਦਾ ਚੱਕਿਆ ਸੀ ਕਿ ਤੁਸੀਂ ਦੇਖਿਆ ਹੋਣਾ, ਮੈਂ ਕਹਿੰਦਾ ਮੇਰੇ ਨਾਲ ਮੀਡੀਆ ਵਿਜ਼ਿਟ ਕਰੇ, ਮੈਂ ਟਾਈਮ ਦਿੰਦਾ ਵਾਂ। ਬਹੁਤ ਸਾਰੇ ਪੁਲ ਇੱਦਾਂ ਦੇ ਆ ਜਿਨ੍ਹਾਂ ਦੇ ਉੱਤੋਂ ਦੀ ਸਕੂਲ ਬੱਸਾਂ ਗੁਜ਼ਰਦੀਆਂ, ਆਮ ਲੋਕ ਗੁਜ਼ਰਦੇ ਆ, ਉਹਨਾਂ ਦੇ ਉੱਪਰ ਸੇਫਟੀ ਨਹੀਂ ਹੈਗੀ। ਪਿਛਲੇ ਦਿਨੀਂ ਵੀ ਤੁਸੀਂ ਦੇਖਿਆ ਮਾਲਵੇ 'ਚ ਇੱਕ ਦੋ ਬੱਸਾਂ ਡਿੱਗਣ ਕਰਕੇ ਅੱਠ ਨੌ ਜਾਣਿਆਂ ਦੀ ਮੌਤ ਹੋ ਗਈ। ਫਿਰ ਸਕੂਲੀ ਬੱਸਾਂ ਦੇ ਬੜੇ ਹਾਦਸੇ ਵਾਪਰੇ, ਕਿਉਂਕਿ ਸਾਡੀਆਂ ਸਰਕਾਰਾਂ ਜਾਗਦੀਆਂ ਨਹੀਂ ਗੀਆਂ। ਉਹਦਾ ਕਾਰਨ ਇਹ ਆ ਕਿ ਅਸੀਂ ਲੋਕ ਨਹੀਂ ਜਾਗਦੇ, ਅਸੀਂ ਇਹਨਾਂ ਨੂੰ ਲੀਡਰ ਬਣਾ ਕੇ ਮੁੜ ਕੇ ਇਹਨਾਂ ਨੂੰ ਪੁੱਛਦੇ ਨਹੀਂ ਗੇ। ਜੇ ਅਸੀਂ ਪੁੱਛਦੇ ਹਾਂ ਤੇ ਫਿਰ ਸਾਡਾ ਜਿਹੜਾ ਪੁੱਛਣ ਦਾ ਤਰੀਕਾ ਉਹ ਵੀ ਕਿਤੇ ਨਾ